ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ ਸੰਗਤ ਜੀ। ਗੁਰੂ ਪਾ ਸ਼ੁਕਰਾਨਾ, ਮੈਂ ਆਪਣਾ ਸ਼ੁਕਰਾਨਾ ਸਤਸੰਗ ਕਰਦੀ ਹਾਂ। ਗੁਰੂ ਜੀ ਦੇ ਰੋਜ਼ ਮੈਸੇਜ ਆਉਂਦੇ ਸੀ, ਕੁੜੀਏ ਸ਼ੁਕਰਾਨਾ ਵੀ ਜੋ ਵੀ ਤੇਰੇ ਨਾਲ ਸਤਸੰਗ ਹੁੰਦੇ ਨੇ, ਤੂੰ ਸ਼ੁਕਰਾਨਾ ਕਰਿਆ ਕਰ। ਮੈਂ ਅੱਜ ਆਪਣੇ ਗੁਰੂ ਪਾ ਦਾ ਸ਼ੁਕਰਾਨਾ ਸਤਸੰਗ ਕਰਦੀ ਹਾਂ। ਗੁਰੂ ਪਾ ਨੇ ਖੁਸ਼ੀਆਂ ਹੀ ਬਹੁਤ ਦਿੱਤੀਆਂ ਨੇ ਸਾਨੂੰ, ਸਤਿਗੁਰੂ ਨੇ ਸਾਡੇ। ਹੁਣ ਉਹਨਾਂ ਦੇ ਕਿਹੜਾ ਮੈਂ ਸਤਸੰਗ ਤੁਹਾਨੂੰ ਸੁਣਾਵਾਂ? ਗੁਰੂ ਪਾ ਦੇ ਤਾਂ ਰੋਜ਼ ਨਿੱਤ ਨਵੇਂ ਸਤਸੰਗ ਹੁੰਦੇ ਨੇ। ਰੁੱਤ ਕਹਿੰਦੇ, ਗੁਰੂ ਪਾ ਨੇ ਕਿਹਾ, ਕਹਿੰਦੇ ਤੈਨੂੰ ਚਾਰ ਧਾਮ ਦੀ ਯਾਤਰਾ ਕਰਾਉਣੀ ਆ, ਠੀਕ ਵੀ ਤੂੰ ਘੁੰਮਿਆ ਫਿਰਿਆ ਕਰ। ਇੱਦਾਂ ਦੇ ਮੈਸੇਜ, ਪੋਜ਼ੀਟਿਵ ਪੋਜ਼ੀਟਿਵ ਮੈਸੇਜ ਦਿੰਦੇ ਆ ਨਾ ਗੁਰੂ ਜੀ, ਬੜੀ ਖੁਸ਼ੀ ਹੁੰਦੀ ਆ, ਐਨ ਖੁਸ਼ ਰੱਖਦੇ ਆ ਗੁਰੂ ਜੀ ਸਾਨੂੰ। ਜਦੋਂ ਦੇ ਹੈ ਨਾ ਗੁਰੂ ਜੀ ਨੇ ਸਾਡੀ ਬਾਂਹ ਫੜੀ ਆ, ਸਾਨੂੰ ਪੋਜ਼ੀਟਿਵ ਕਰ ਦਿੱਤਾ, ਸਾਡਾ ਮਾਈਂਡ 'ਚ ਜਿੱਦਾਂ, ਚਲੋ ਦੁੱਖ ਸੁੱਖ ਤਾਂ ਬੰਦਿਆਂ 'ਤੇ ਹੀ ਆਉਂਦੇ ਆ, ਤੇ ਕਹਿੰਦੇ ਨੇ ਹੁੰਦੇ ਆਪਾਂ ਸੁੱਖ ਲੈਣੇ ਤਾਂ ਦੁੱਖ ਤਾਂ ਕੱਟਣੇ ਹੀ ਪੈਣੇ ਆ। ਚਲੋ ਦੁੱਖ ਵੀ ਆਉਣ, ਸੁੱਖ ਵੀ, ਸੁੱਖ ਸਮਾਂ ਜ਼ਿਆਦਾ ਹੀ ਦਿੰਦੇ ਆ ਗੁਰੂ ਜੀ। ਇਹ ਸਾਡੇ ਗੁਰੂ ਪਾ ਨੇ, ਗੁਰੂ ਜੀ ਨੇ, ਇਹਨਾਂ ਨੇ ਤਾਂ ਲੱਖਾਂ ਦੁਨੀਆ ਤਾਰੀ। ਗੁਰੂ ਪਾ ਸਾਡੇ ਕਸ਼ਟ ਕੱਟਣ ਆਏ ਨੇ। ਗੁਰੂ ਜੀ ਕਹਿੰਦੇ ਮੈਂ ਇਸ ਦੁਨੀਆ ਦੇ ਕਸ਼ਟ ਕੱਟਣੇ ਨੇ। ਗੁਰੂ ਪਾ ਕਸ਼ਟ ਕੱਟਣ ਆਏ ਨੇ। ਸਤਿਗੁਰੂ, ਤੁਹਾਡੀ ਕੀ ਮਹਿਮਾ ਦਾ ਬਖਾਨ ਕਰੀਏ, ਤੁਹਾਡੀ ਤਾਂ ਲੀਲਾ ਹੀ ਅਪਰੰਪਾਰ ਵਾ। ਮਿਹਰਾਂ ਵਾਲਿਆ, ਇੰਨੀ ਮਿਹਰ ਕਰਦੇ ਆ ਤੁਸੀਂ ਤਾਂ ਸਾਡੇ ਦਿਨ ਇੱਦਾਂ ਬਦਲ ਦਿੱਤੇ, ਜਿੱਦਾਂ ਦੁੱਖ ਦਾ ਸਾਡੇ ਨਾਮੋ ਨਿਸ਼ਾਨ ਹੀ ਨਹੀਂ ਰਹਿਣ ਦਿੱਤਾ। ਥੋੜ੍ਹਾ ਬਹੁਤਾ ਤਾਂ ਚੱਲ ਕੱਟਣਾ ਹੀ ਆ ਨਾ। ਗੁਰੂ ਪਾ ਕਹਿੰਦੇ ਜੇ ਥੋੜ੍ਹਾ ਬਹੁਤਾ ਤੁਹਾਨੂੰ ਦੁੱਖ ਨਾ ਆਵੇ ਤਾਂ ਤੁਹਾਨੂੰ ਪਤਾ ਕਿੱਦਾਂ ਲੱਗੂਗਾ ਵੀ ਕੌਣ ਤੁਹਾਡਾ ਆਪਣਾ ਤੇ ਕੌਣ ਬੇਗਾਨਾ ਆ। ਸਹੀ ਗੱਲ ਆ, ਦੁੱਖ ਵੀ ਆਉਣੇ ਚਾਹੀਦੇ ਆ, ਸੁੱਖ ਵੀ ਆਉਣ, ਦੁੱਖ ਵੀ ਆਉਣ, ਦੁੱਖਾਂ ਨਾਲ ਵੀ ਰਹਿਣਾ ਚਾਹੀਦਾ, ਦੁੱਖ ਵੀ ਦੇਖਣੇ ਜ਼ਰੂਰੀ ਆ। ਮੈਂ ਆਪਣਾ ਸ਼ੁਕਰਾਨਾ ਸਤਸੰਗ ਗੁਰੂ ਜੀ ਦਾ ਕਰਦੀ ਹਾਂ। ਗੁਰੂ ਜੀ ਨੇ ਕਿਹਾ ਮੈਨੂੰ ਵੀ ਘਰ ਸਤਸੰਗ ਕਰਾ। ਮੈਂ ਤਾਂ ਸਿੱਧੇ ਕਿਹਾ, ਮੈਂ ਕਿਹਾ ਗੁਰੂ ਜੀ, ਮੈਂ ਸਤਸੰਗ ਨਹੀਂ ਕਰਾ ਸਕਦੀ, ਸਤਸੰਗ ਤਾਂ ਤੁਸੀਂ ਹੀ ਕਰਵਾਉਣਾ ਆ। ਗੁਰੂ ਪਾ ਸਾਡੇ ਘਰ, ਆਪਣੇ ਘਰ ਆਏ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਤੁਹਾਡਾ ਘਰ ਆਉਣ ਦਾ ਸ਼ੁਕਰਾਨਾ, ਸਾਨੂੰ ਬਲੈਸ ਕਰਨ ਦਾ ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਮੇਰੇ ਸਤਿਗੁਰੂ, ਮੇਰੇ ਸੋਹਣੇ ਸੋਹਣੇ ਗੁਰੂ ਪਾ। ਇਹ ਸ਼ੁਕਰਾਨਾ ਸਤਸੰਗ ਤੁਹਾਡਾ ਘਰ ਆਉਣ ਦਾ ਗੁਰੂ ਜੀ। ਇਹ ਤੁਸੀਂ ਇੰਨੀਆਂ ਖੁਸ਼ੀਆਂ ਦਿੱਤੀਆਂ, ਮੇਰਾ ਜਿਹੜਾ ਇੰਨੇ ਚਿਰ ਦਾ ਅਟਕਿਆ ਕੰਮ ਸੀ ਨਾ, ਅੱਜ ਤੁਸੀਂ ਉਹ ਪੂਰਾ ਕੀਤਾ ਗੁਰੂ ਪਾ, ਉਹਦੇ ਲਈ ਵੀ ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਮੇਰੇ ਸੋਹਣੇ ਗੁਰੂ ਪਾ।
ਗੁਰੂ ਪਾ ਦੀ ਮਹਿਮਾ ਕੀ ਦੱਸਾਂ ਹੁਣ ਮੈਂ। ਗੁਰੂ ਪਾ ਤਾਂ ਰੋਜ਼ ਹੀ ਸਤਸੰਗ ਕਰਵਾਉਂਦੇ ਨੇ, ਰੋਜ਼ ਹੀ, ਡੇਲੀ। ਹੁਣ ਗੁਰੂ ਜੀ ਨੇ ਜਦੋਂ 31 ਮਈ ਸੀ, 31 ਮਈ ਨੂੰ ਗੁਰੂ ਜੀ ਨੇ ਮੈਨੂੰ ਬਲੈਸਿੰਗ ਦਿੱਤੀ, ਉਹਨਾਂ ਦਾ ਵੱਡਾ ਸਰੂਪ ਬ੍ਰਹਮਾ ਵਿਸ਼ਨੂੰ ਮਹੇਸ਼, ਜਿਹੜਾ ਮੈਂ ਕਦੇ ਭੁੱਲ ਨਹੀਂ ਸਕਦੀ। ਇੰਨਾ ਵੱਡਾ ਸਰੂਪ ਮੈਨੂੰ ਬਲੈਸਿੰਗ ਮਿਲੀ ਹੈ ਨਾ ਗੁਰੂ ਜੀ ਦੀ। ਗੁਰੂ ਜੀ, ਉਹਦੇ ਲਈ ਵੀ ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ। ਫਿਰ ਸਤਸੰਗ ਕਰਵਾਇਆ, ਸ਼ੁਕਰਾਨਾ ਗੁਰੂ ਜੀ। ਫਿਰ ਗੁਰੂ ਜੀ ਨੇ ਮੈਨੂੰ ਹੁਣ ਮੈਸੇਜ ਫਲੈਸ਼ ਹੁੰਦਾ ਗੁਰੂ ਜੀ ਦਾ, ਇੰਸਟਾਗ੍ਰਾਮ 'ਤੇ ਵੀ, ਯੂਟਿਊਬ 'ਤੇ ਵੀ, ਕਹਿੰਦੇ ਆਪਣੀ ਤਿਆਰੀ ਖਿੱਚ ਲੈ, ਤੈਨੂੰ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਕਰਾਉਣੀ ਆ, ਤੇਰਾ ਸੁਪਨਾ ਪੂਰਾ ਕਰਨਾ ਆ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਕਹਿੰਦੇ ਤੇਰੀ ਟਿਕਟ ਬੁੱਕ ਕਰਾਤੀ ਆ। ਤੇ ਕਹਿੰਦੇ ਫਿਰ ਮੈਸੇਜ ਮੈਨੂੰ ਇਹ ਵੀ ਦਿੰਦੇ ਨੇ, ਤੇਰੀ ਫੋਰਨ ਟ੍ਰਿਪ ਵੀ ਜਿੱਦਾਂ ਇਸ ਸਾਲ ਦੇ ਵਿੱਚ ਤੂੰ ਪਾਸਪੋਰਟ ਤਿਆਰ ਕਰ ਲਾ ਆਪਣਾ, ਤੇਰਾ ਫੋਰਨ ਟੂਰ ਲਵਾਉਣਾ ਆ। ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਸੋਹਣੇ ਗੁਰੂ ਮਹਾਰਾਜ ਦਾ। ਗੁਰੂ ਜੀ ਤਾਂ ਬਹੁਤ ਖੁਸ਼ੀਆਂ ਦਿੰਦੇ ਨੇ, ਗੁਰੂ ਜੀ ਦੀ ਲੀਲਾ ਹੀ ਅਪਰੰਪਾਰ ਆ। ਮਹਾਸ਼ਿਵ ਆ ਨਾ, ਸਾਡਾ ਪਿਓ ਆ, ਹੁਣ ਪਿਓ ਨੇ ਤਾਂ ਖੁਸ਼ੀਆਂ ਦੇਣੀਆਂ ਹੀ ਨੇ ਸਾਨੂੰ, ਹੈ ਨਾ। ਇਹ ਸੱਚੇ ਪਾਤਸ਼ਾਹ ਸਭ ਨੂੰ ਇੱਦਾਂ ਹੀ ਖੁਸ਼ੀਆਂ ਦੇਈਂ, ਸਭ ਦੀਆਂ ਖਾਲੀ ਝੋਲੀਆਂ ਭਰੀਂ ਦਾਤਿਆ, ਸਭ ਨੂੰ ਸੁੱਖ ਸ਼ਾਂਤੀ ਬਖਸ਼ੀਂ, ਸਭ ਦੇ ਘਰਾਂ 'ਚ ਖੁਸ਼ੀਆਂ ਹੋਣ ਦਾਤਾ ਜੀ, ਸਭ ਦੀਆਂ ਹੀ ਮਨੋਕਾਮਨਾ ਪੂਰੀਆਂ ਹੋਣ ਮੇਰੇ ਸੱਚੇ ਪਾਤਸ਼ਾਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦਾਤਿਆ, ਸਭ ਦਾ ਹੀ ਭਲਾ ਕਰਿਓ, ਸਭ ਦੀਆਂ ਹੀ ਮਨ ਇੱਛਾਵਾਂ ਪੂਰੀਆਂ ਹੋਣ ਦਾਤਾ ਜੀ। ਜੋ ਵੀ ਦੁਖੀ ਨੇ, ਜੋ ਕਿਸੇ ਦੀ ਫਾਈਨੈਂਸ਼ੀਅਲੀ ਪ੍ਰੋਬਲਮ ਆ, ਉਹ ਵੀ ਪੂਰੀ ਹੋ ਜਾਵੇ ਗੁਰੂ ਜੀ। ਜਿਹੜਾ ਦੁੱਖ ਆਪਣੀ ਮਾਂ ਤੋਂ ਪੁੱਤ ਵਿਛੜਿਆ ਆ, ਤੁਸੀਂ ਉਸ ਮਾਂ ਨੂੰ ਪੁੱਤ ਮਿਲਾ ਦਿਓ ਗੁਰੂ ਜੀ। ਗੁਰੂ ਜੀ, ਜੋ ਵੀ ਕਿਸੇ ਦੀ ਵੀ ਪਰੇਸ਼ਾਨੀਆਂ ਨੇ ਨਾ, ਗੁਰੂ ਜੀ, ਤੁਸੀਂ ਤਾਂ ਜਾਣੀ ਜਾਣ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ। ਗੁਰੂ ਪਾ, ਤੁਸੀਂ ਆਪ ਹੀ ਦੇਖ ਲਓ, ਆਪਣੇ ਹਿਸਾਬ ਨਾਲ ਦੇਖ ਲਓ ਗੁਰੂ ਜੀ। ਸਾਰਿਆਂ ਦੀਆਂ ਪਰੇਸ਼ਾਨੀਆਂ ਦੂਰ ਕਰਿਓ, ਦੁੱਖ ਦੂਰ ਕਰਿਓ, ਸਭ ਦਾ ਹੀ ਭਲਾ ਕਰਿਓ ਗੁਰੂ ਪਾ। ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ ਦਾਤਾ ਜੀ, ਮਿਹਰ ਕਰੀਂ ਦਾਤਿਆ। ਇਹ ਮੇਰਾ ਸ਼ੁਕਰਾਨਾ ਸਤਸੰਗ ਸੀ ਗੁਰੂ ਪਾ। ਜੋ ਵੀ ਮੇਰੇ ਤੋਂ ਭੁੱਲ ਚੁੱਕ ਹੋਈ ਹੋਵੇ, ਮੈਨੂੰ ਮਾਫ਼ ਕਰ ਦਿਓ ਸੰਗਤ ਜੀ, ਮੈਨੂੰ ਮਾਫ਼ ਕਰਿਓ। ਹੁਣ ਮੈਂ ਆਪਣੇ ਸਤਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਲਵ you Guru ji, love you ਗੁਰੂ ਪਾ, ਲਵ you. ਜੈ ਗੁਰੂ ਜੀ, ਜੈ ਗੁਰੂ ਜੀ।